ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇਹ ਹੈਗਾ ਸਵੇਰ ਦਾ ਟਾਈਮ, ਇੱਥੇ ਵੱਜ ਚੁੱਕੇ ਨੇ ਸਵਾ ਕੁ ਅੱਠ ਦਾ ਟਾਈਮ ਹੈ ਜੀ। ਬੱਚਿਆਂ ਨੂੰ ਸਕੂਲ ਤੋਰਨ ਤੋਂ ਬਾਅਦ ਰੋਟੀ ਵਗੈਰਾ ਉਹਨਾਂ ਦੀ ਬਣਾ ਕੇ ਉਹਨਾਂ ਸਕੂਲ ਤੋਰਿਆ ਅਤੇ ਆਪਦੀ ਪਕਾ ਕੇ ਰੱਖ ਲਈ, ਖਾਵਾਂਗੇ ਤਾਂ ਹਲੇ ਅਸੀਂ ਬਾਅਦ ਦੇ ਵਿੱਚ। ਅਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਹੁਣ ਦੋ ਦੋ ਤਿੰਨ ਦਿਨ ਹੋ ਗਏ ਮੀਂਹ ਲਗਾਤਾਰ ਰਾਤ ਨੂੰ ਆ ਜਾਂਦਾ ਅਤੇ ਇੱਥੇ ਸਵੇਰੋਂ ਤੜਕੇ ਜੇ ਮੀਂਹ ਪੈ ਗਿਆ ਸੀਗਾ ਅਤੇ ਕਾਫੀ ਮੀਂਹ ਪਿਆ ਸੀਗਾ। ਫਿਰ ਉਸ ਤੋਂ ਬਾਅਦ ਪਾਣੀ ਖੜ੍ਹ ਜਾਂਦਾ ਆਪਣੇ ਇੱਥੇ ਵਿਹੜੇ ਦੇ ਵਿੱਚ ਅਤੇ ਮੈਂ ਸੁੰਬਰ ਕੇ ਉਹ ਪਾਣੀ ਕੱਢ ਰਹੀ ਸੀ। ਮੈਂ ਕਿਹਾ ਵੀ ਸੁੱਕ ਜੂਗਾ ਵਿਹੜਾ ਅਤੇ ਮੈਂ ਕਿਹਾ ਵੀ ਬਾਅਦ 'ਚ ਮੈਂ ਥੱਲੇ ਜਾਊਂਗੀ ਅਤੇ ਵੀ ਸੁੰਬਰਦਾ ਹੈ ਨਾ, ਕਿਉਂਕਿ ਜੀ ਥੱਲੇ ਵੀ ਡੰਗਰਾਂ ਦਾ ਬੁਰਾ ਹਾਲ ਹੋਇਆ ਪਿਆ ਸੀਗਾ। ਮੀਂਹ ਆਉਣ ਦੇ ਨਾਲ ਡੰਗਰਾਂ ਦਾ ਬਹੁਤ ਬੁਰਾ ਹਾਲ ਹੋ ਜਾਂਦਾ, ਗੋਹੇ ਵਗੈਰਾ ਦੇ ਨਾਲ ਲਿੱਬੜ ਜਾਂਦੇ ਨੇ, ਆਲੇ ਦੁਆਲੇ ਵੀ ਸਾਰਾ ਉਹਨਾਂ ਦਾ ਗਿੱਲਾ ਹੋ ਜਾਂਦਾ। ਤੁਹਾਨੂੰ ਪਤਾ ਹੀ ਆਪਣਾ ਵਿਹੜਾ ਕੱਚਾ ਹੈ, ਚਿੱਕੜ ਜਿਹਾ ਬਣ ਜਾਂਦਾ ਅਤੇ ਉੱਥੇ ਵੀ ਜਾ ਕੇ ਮੈਂ ਸਮਾਰਨਾ ਸੀਗਾ। ਗੋਹਾ ਤਾਂ ਚੱਕਤਾ ਸੀਗਾ ਅਸੀਂ ਪਹਿਲਾਂ ਹੀ, ਬਸ ਮਤਲਬ ਹੁਣ ਸੁੰਬਰਨ ਤੋਂ ਰਹਿ ਗਿਆ ਤੀ ਡੰਗਰਾਂ ਵਾਲਾ। ਉੱਥੇ ਜਾ ਕੇ ਮੈਂ ਪਸ਼ੂਆਂ ਵਾਲਾ ਸਾਫ਼ ਕਰਨਾ ਸੀਗਾ ਅਤੇ ਪਹਿਲਾਂ ਮੈਂ ਕਿਹਾ ਵੀ ਚਲੋ ਪਹਿਲਾਂ ਵਿਹੜਾ ਸਾਫ਼ ਕਰ ਦਈਏ, ਪਾਣੀ ਕੱਢ ਦਈਏ, ਸੁੱਕ ਜੂਗਾ ਹੈ ਨਾ, ਬਾਅਦ 'ਚ ਫਿਰ ਆ ਕੇ ਝਾੜੂ ਪੋਚਾ ਲਾ ਲੂੰਗੀ ਅੰਦਰੋਂ, ਵੀ ਇੱਥੋਂ ਸਮਾਰ ਜਾਂ। ਤਾਂ ਕਰਕੇ ਜੀ ਇੱਥੇ ਪਹਿਲਾਂ ਮੈਂ ਹੁਣ ਸੁੰਬਰਨ ਲੱਗੀ ਹੋਈ ਸੀ ਅਤੇ ਆਪਾਂ ਇਹ ਸਾਰਾ ਹੀ ਪਾਣੀ ਕੱਢ ਦਾਂਗੇ ਜਿਹੜਾ ਖੜ੍ਹਾ ਹੈ ਇੱਥੇ। ਸਾਡੇ ਇੱਥੋਂ ਥੋੜ੍ਹਾ ਜਿਹਾ ਨੀਵਾਂ ਇਹ ਫਰਸ਼ ਅਤੇ ਇੱਥੇ ਪਾਣੀ ਖੜ੍ਹ ਜਾਂਦਾ, ਫਿਰ ਮੈਨੂੰ ਨਾ ਸੂਹਣ ਦੇ ਨਾਲ ਕੱਢਣਾ ਪੈਂਦਾ ਏ, ਬਾਕੀ ਤਾਂ ਸਾਰਾ ਰੁੜ ਜਾਂਦਾ। ਇੱਥੋਂ ਸੂਹਣ ਦੇ ਨਾਲ ਸਾਫ਼ ਕਰਕੇ ਆਪਾਂ ਕੱਢ ਦਿੰਦੇ ਹੁੰਦੇ ਹਾਂ ਪੰਤਾਲੇ ਰਾਹੀਂ। ਹੁਣ ਤਾਂ ਜੀ ਮੀਂਹ ਲਗਾਤਾਰ ਆਈ ਜਾਂਦਾ, ਦੋ ਤਿੰਨ ਦਿਨ ਹੋ ਗਏ ਅਤੇ ਅੱਜ ਵੀ ਬਹੁਤ ਜੰਚੀ ਪੂਰਾ ਚੱਲ ਰਿਹਾ ਸ਼ਾਮ ਦੇ ਟਾਈਮ। ਜਦੋਂ ਮਤਲਬ ਇਹ ਮੈਂ ਹੁਣ ਐਡੀਟਿੰਗ ਕਰ ਰਹੀ ਹਾਂ, ਵਿਹੜੇ 'ਚ ਬੈਠੀ ਉਹ ਕਰ ਰਹੀ ਹਾਂ, ਹਵਾ ਬਹੁਤ ਚੱਲ ਰਹੀ ਹੈ, ਸ਼ਾਇਦ ਵਿੱਚ ਆਵਾਜ਼ ਵੀ ਆ ਜਾਵੇ ਅਤੇ ਇਗਨੋਰ ਕਰਿਓ, ਕਿਉਂਕਿ ਜੀ ਜੇ ਮੈਂ ਅੰਦਰ ਬਹਿੰਦੀ ਹਾਂ, ਅੰਦਰ ਟੀ ਵੀ ਚੱਲ ਰਿਹਾ, ਟੀ ਵੀ ਦੀ ਆਵਾਜ਼ ਆਊਗੀ, ਤਾਂ ਕਰਕੇ ਮੈਂ ਕਿਹਾ ਚਲੋ ਬਾਹਰ ਬਹਿ ਕੇ ਕਰ ਲੈਂਦੀ ਹਾਂ ਹੈ ਨਾ ਐਡੀਟਿੰਗ। ਬਾਹਰ ਲੱਗੀ ਹੋਈ ਸੀ, ਹਵਾ ਇੰਨੀ ਜ਼ਿਆਦਾ ਚੱਲ ਰਹੀ ਹੈ, ਠੰਡ ਲੱਗ ਰਹੀ ਹੈ ਬਾਹਰ ਬੈਠੀ ਨੂੰ ਵੀ। ਪਤਾ ਨਹੀਂ ਅੱਜ ਵੀ ਰਾਤ ਨੂੰ ਸ਼ਾਇਦ ਮੀਂਹ ਆ ਜਾਊਗਾ। ਚਲੋ ਹੈ ਨਾ, ਜਿਹੜੀ ਅਪਡੇਟ ਹੋਊ ਤੁਹਾਨੂੰ ਸਵੇਰੇ ਦੇਵਾਂਗੇ ਅਗਲੀ ਵੀਡੀਓ ਦੇ ਵਿੱਚ। ਦੇਖਾਂਗੇ ਜੇ ਮੀਂਹ ਆਇਆ ਫਿਰ ਤੁਹਾਨੂੰ ਦੱਸਾਂਗੇ ਜ਼ਰੂਰ। ਪਰ ਜੀ ਇਹ ਇਹ ਅੱਜ ਸਵੇਰੇ ਤਾਂ ਮੀਂਹ ਆ ਗਿਆ ਸੀਗਾ ਆਪਣੇ, ਕਾਫੀ ਮੀਂਹ ਪੈ ਗਿਆ, ਸਾਰੀ ਰਾਤ ਦਾ ਹੀ ਪੈ ਰਿਹਾ ਸੀਗਾ। ਅਤੇ ਫਿਰ ਸਾਨੂੰ ਛੋਟੇ ਛੋਟੇ ਜਿਹੜੇ ਕਟਰੂ ਨੇ ਆਪਣੇ ਛੇਲੇ ਵਗੈਰਾ ਖੋਲ੍ਹ ਕੇ ਅੰਦਰ ਕਰਨੇ ਪੈਂਦੇ ਨੇ, ਮੀਂਹ ਦੇ ਵਿੱਚ ਭਿੱਜ ਜਾਂਦੇ ਨੇ। ਮੀਂਹ ਆਏ ਤੇ ਫਿਰ ਰਾਤੀ ਵੀ ਮੈਂ ਮੀਂਹ ਆਏ ਤੇ ਖੋਲ੍ਹ ਕੇ ਆਈ ਹਾਂ। ਪਹਿਲਾਂ ਜੇ ਖੋਲ੍ਹ ਕੇ ਮੈਨੂੰ ਐਂ ਹੁੰਦਾ ਵੀ ਹੈ ਨਾ ਹਵਾ 'ਚ ਖੜ੍ਹੇ ਨੇ, ਚੱਲ ਖੜ੍ਹੇ ਰਹਿਣ ਦੇ, ਫਿਰ ਇੱਕ ਲਖਤ ਮੀਂਹ ਆ ਜਾਂਦਾ, ਫਿਰ ਚਲੋ ਫਿਰ ਹੈ ਨਾ ਖੋਲ੍ਹ ਕੇ ਅੰਦਰ ਕਰ ਆਉਂਦੇ ਹੁੰਦੇ ਹਾਂ। ਅਤੇ ਅੱਜ ਤਾਂ ਅਸੀਂ ਪਹਿਲਾਂ ਹੀ ਬੰਨ੍ਹ ਤੇ ਕਿਉਂਕਿ ਜੀ ਪੂਰਾ ਬਹੁਤ ਚੱਲ ਰਿਹਾ। ਕਹਿੰਦੇ ਹੁੰਦੇ ਜੇ ਪੂਰਾ ਚੱਲਦਾ ਹੋਵੇ ਤਾਂ ਮੀਂਹ ਆ ਜਾਂਦਾ ਹੁੰਦਾ। ਅਤੇ ਚਲੋ ਜੀ, ਹੁਣ ਆਪਾਂ ਜਾਵਾਂਗੇ ਥੱਲੇ, ਡੰਗਰਾਂ ਵਾਲਾ ਸਾਫ਼ ਕਰ ਦਈਏ। ਦੇਖੋ ਜੀ ਕਿੰਨਾ ਡੰਗਰ ਇੱਧਰ ਮੈਸਾਂ ਵਗੈਰਾ ਲਿਬੜੀਆਂ ਪਈਆਂ ਨੇ ਅਤੇ ਥੱਲੇ ਵੀ ਇਹਨਾਂ ਦੇ ਚਿੱਕੜ ਵਗੈਰਾ ਹੋਇਆ ਪਿਆ ਸੀਗਾ। ਮੈਂ ਆਲੇ ਦੁਆਲੇ ਸਾਰਾ ਸੁੰਬਰ ਲਿਆ ਸੀਗਾ ਅਤੇ ਮੈਂ ਕਿਹਾ ਵੀ ਹੁਣ ਚਲੋ ਨਾਲੇ ਤਾਂ ਫਰਸ਼ ਧੋਤਾ ਜਾਊਗਾ, ਨਾਲੇ ਇਹਨਾਂ ਨੂੰ ਮੈਂ ਨਲਾ ਦਿੰਦੀ ਹਾਂ। ਹੁਣ ਆਪਾਂ ਥੋੜ੍ਹੇ ਥੋੜ੍ਹੇ ਗਿੱਲਿਆਂ ਕਰਕੇ ਨਾ ਪਹਿਲਾਂ ਇਹਨਾਂ ਨੂੰ ਛੱਡ ਦਾਂਗੇ, ਫਿਰ ਉਸ ਤੋਂ ਬਾਅਦ ਨਲਾਵਾਂਗੇ। ਨਾਲੇ ਤਾਂ ਫਰਸ਼ ਆਪਣਾ ਸਾਰਾ ਹੀ ਸਾਫ਼ ਹੋ ਜਾਊਗਾ, ਗੋਹੇ ਵਾਲਾ ਗੋਹਾ ਰੁੜ ਜੂਗਾ। ਇਹ ਸਾਰਾ ਹੀ ਆਪਣਾ ਜੀ ਬਾਹਰ ਖਾਲ ਦੇ ਵਿੱਚ ਜਾਂਦਾ ਪਾਣੀ। ਖਾਲ ਦੇ ਵਿੱਚ ਜਾਣ ਤੋਂ ਬਾਅਦ ਫਿਰ ਆਪਣੇ ਖੇਤ ਨੂੰ ਚਲੇ ਜਾਂਦਾ, ਜਿੱਥੇ ਪੱਠੇ ਬੀਜੇ ਹੋਏ ਨੇ ਉੱਥੇ ਚਲੇ ਜਾਂਦਾ ਸਾਰਾ ਪਾਣੀ। ਅਤੇ ਹਾਂਜੀ, ਇੱਥੇ ਫਿਰ ਮੈਂ ਹੁਣ ਸਾਰੇ ਹੀ ਇਹਨਾਂ ਨੂੰ ਨਲਾ ਦੂੰਗੀ। ਅਤੇ ਜਸਕਰਨ ਦਾ ਪਾਪਾ ਮਤਲਬ ਪੱਠੇ ਵੱਢਣ ਲੱਗਿਆ ਹੋਇਆ, ਫਿਰ ਮੈਂ ਉਹ ਵੀ ਚੁਕਵਾਉਣ ਜਾਣੇ ਨੇ। ਮੈਂ ਉਹਨੂੰ ਕਹਿਤਾ ਸੀਗਾ, ਮੈਂ ਕਿਹਾ ਪਹਿਲਾਂ ਮੈਨੂੰ ਵੀ ਪਸ਼ੂਆਂ ਨੂੰ ਨਲਾ ਦਿੰਦੇ, ਸਾਫ਼ ਜਿਹੇ ਹੋ ਜਾਂਦੀਆਂ ਨੇ। ਇਹਨਾਂ ਨੂੰ ਦੇਖ ਕੇ ਨਾ ਕਾਣਤ ਜਿਹੀ ਆਈ ਜਾਂਦੀ ਮੈਨੂੰ ਜਦੋਂ ਲਿਬੜੀਆਂ ਜਿਹੀਆਂ ਹੋਣ। ਜਦੋਂ ਸਾਫ਼ ਹੋ ਜਾਂਦੇ ਨੇ ਨਾ, ਫਿਰ ਸੋਹਣੇ ਲੱਗਦੇ ਨੇ ਬੈਠੇ ਡੰਗਰ ਵੀ, ਵੀ ਹਾਂ ਜੱਚਦੇ ਨੇ ਫਿਰ ਬੈਠੇ ਹੈ ਨਾ ਵਿਹੜੇ ਦੇ ਵਿੱਚ ਜੇ ਸਾਫ਼ ਹੋਣ। ਅਤੇ ਜਦੋਂ ਗੋਹੇ ਨਾਲ ਲਿਬੜੇ ਹੁੰਦੇ ਫਿਰ ਨਹੀਂ ਸੋਹਣੇ ਲੱਗਦੇ ਹੈਗੇ। ਤੁਸੀਂ ਦੇਖਿਓ ਨਾ ਨਲਾ ਕੇ ਕਿਵੇਂ ਪਿੰਡਾ ਚਮਕਣ ਲੱਗ ਜਾਂਦਾ। ਅਤੇ ਆਪਾਂ ਨੇ ਨਾ ਉਹ ਰੱਖੀ ਹੋਈ ਆ ਨਾਲ ਇਹਨਾਂ ਦੀ ਮਾ ਮਾਲਸ਼ ਜਿਹੀ ਕਰਨ ਲਈ, ਜਿਹੜੀ ਤੋਰੀ ਦੇ ਸੁੱਕੀ ਤੋਰੀ ਦੇ ਵਿੱਚ ਹੁੰਦੀ ਨੀ ਗੁੱਦ ਜੀ, ਅਤੇ ਉਹ ਰੱਖੀ ਹੋਈ ਹੈ ਸਾਡੀ, ਅਤੇ ਉਹਦੇ ਨਾਲ ਬਹੁਤ ਵਧੀਆ ਮਾਲਸ਼ ਹੋ ਜਾਂਦੇ ਨੇ। ਇੱਥੇ ਇਹਨੇ ਮੇਰੇ ਪੂਛ ਮਾਰੀ ਤੀ ਮੈਂਸ ਨੇ, ਝੋਟੀ ਨੇ, ਗੋਹੇ ਨਾਲ ਲਿਬੜੀ ਹੋਈ, ਅਤੇ ਮੇਰੇ ਸਾਰੇ ਮੂੰਹ 'ਤੇ ਪੈ ਗਿਆ ਗੋਹਾ। ਦੇਖੋ ਜੀ ਗੋਹੇ ਦੇ ਵਿੱਚ ਕਿਵੇਂ ਲਿਬੜਨਾ ਪੈਂਦਾ ਤਾਂ ਇਹ ਸਾਂਭ ਹੁੰਦੇ ਨੇ। ਅਤੇ ਮੇਰੇ ਥੋੜ੍ਹਾ ਜਿਹਾ ਮੂੰਹ 'ਤੇ ਲੱਗ ਗਿਆ ਸੀ, ਅੱਖ ਦੇ ਵਿੱਚ ਵੀ ਪੈ ਗਿਆ ਸੀ, ਫਿਰ ਮੈਂ ਮੂੰਹ ਧੋ ਲਿਆ। ਅਤੇ ਇੱਥੇ ਇਹਦਾ ਪਾਪਾ ਵੀ ਆ ਗਏ ਸੀ, ਕਹਿੰਦਾ ਪੱਠੇ ਚੁਕਾ ਦੇ। ਮੈਂ ਕਿਹਾ ਨਹੀਂ ਜੀ, ਪਹਿਲਾਂ ਮੈਨੂੰ ਹੁਣ ਸਾਫ਼ ਕਰ ਲੈਣ ਦੇ, ਹੁਣ ਭਿੱਜ ਤਾਂ ਗਈ ਓ ਮੈਂ, ਹੈ ਨਾ, ਕੱਪੜੇ ਵਗੈਰਾ ਮੇਰੇ ਐਨ ਭਿੱਜ ਗਏ, ਵੀ ਫਿਰ ਮੈਂ ਚੁਕਾ ਦੂੰਗੀ ਪੱਠੇ। ਅਤੇ ਇੱਥੇ ਕਾਫੀ ਟਾਈਮ ਹੋ ਗਿਆ ਸੀ ਜੀ ਮੈਨੂੰ ਥੱਲੇ ਆਈ ਨੂੰ। ਅਤੇ ਚਲੋ ਜੀ, ਹੈ ਨਾ, ਅਤੇ ਆਪਾਂ ਇੱਥੇ ਡੰਗਰ ਨਲਾਉਂਦੇ ਹਾਂ ਅਤੇ ਆਪਾਂ ਨਾਲ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਜਿਵੇਂ ਕਿ ਕੱਲ੍ਹ ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿਹਾ ਸੀਗਾ ਨਾ, ਹੈ ਨਾ, ਵੀ ਜਿਹੜੇ ਆਪਾਂ ਨੂੰ ਮੈਸੇਜ ਕਰਨਗੇ ਜਸਕਰਨ ਦੇ ਜਨਮ ਦਿਨ 'ਤੇ, ਉਹਨੂੰ ਵਿਸ਼ ਕਰਨਗੇ ਅਤੇ ਆਪਾਂ ਉਹਨਾਂ ਦਾ ਨਾਮ ਲਵਾਂਗੇ। ਅਤੇ ਆਪਾਂ ਹੁਣ ਉਹਨਾਂ ਦੇ ਵੀਡੀਓ ਦੇ ਵਿੱਚ ਨਾਮ ਲੈਣ ਲੱਗੇ ਹਾਂ। ਤੁਸੀਂ ਸਾਰਿਆਂ ਨੇ ਜੀ ਬਹੁਤ ਕਮੈਂਟ ਕੀਤੇ ਨੇ, ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਨੇ, ਨਾਲੇ ਵਿਸ਼ਿਜ਼ ਦਿੱਤੀਆਂ ਨੇ ਮੇਰੇ ਬੇਟੇ ਨੂੰ। ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਕਰਦੇ ਹਾਂ। ਜਦੋਂ ਮੈਂ ਜਸਕਰਨ ਨੂੰ ਦੱਸਿਆ, ਮੈਂ ਕਿਹਾ ਵੀ ਤੈਨੂੰ ਇੰਨੀਆਂ ਵਿਸ਼ਾਂ ਆਈਆਂ ਨੇ, ਹੈ ਨਾ, ਤਾਂ ਉਹ ਬਹੁਤ ਖੁਸ਼ ਹੋਇਆ। ਕਹਿੰਦਾ ਸੱਚੀ ਮੰਮੀ? ਮੈਂ ਕਿਹਾ ਹਾਂ ਵੀ ਬਹੁਤ ਜ਼ਿਆਦਾ ਮੈਸੇਜ ਆਏ ਨੇ ਆਪਾਂ ਨੂੰ, ਵੀ ਆਪਾਂ ਹੁਣ ਉਹਨਾਂ ਦੇ ਨਾਂ ਲਵਾਂਗੇ। ਅਤੇ ਚਲੋ ਜੀ, ਹੈ ਨਾ, ਜੇ ਇਹ ਤੋਂ ਬਾਅਦ ਰਹਿ ਗਏ ਕਿਸੇ ਦੇ, ਜਿਵੇਂ ਹੁਣ ਮੈਂ ਐਡੀਟਿੰਗ ਕਰ ਦੇਣੀ ਆ, ਉਸ ਤੋਂ ਬਾਅਦ ਜਿਹੜਾ ਮੈਸੇਜ ਆਊ, ਜੇ ਉਹ ਰਹਿ ਗਿਆ ਤਾਂ ਆਪਾਂ ਉਹ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਉਹਨਾਂ ਦਾ ਨਾਮ ਲੈ ਦਾਂਗੇ। ਚਲੋ ਜੀ, ਨਾਮ ਲੈਂਦੇ ਹਾਂ। ਅਤੇ ਪਹਿਲਾ ਨਾਮ ਹੈਗਾ ਜੀ ਸਰਬਜੀਤ ਕੌਰ ਢਿੱਲੋਂ। ਇਹ ਵੀ ਦੀਦੀ ਨੇ ਜਸਕਰਨ ਨੂੰ ਵਿਸ਼ ਕਰਿਆ ਸੀਗਾ। ਅਤੇ ਗੁਰਸੀਰਤ ਸਿੱਧੂ, ਉਸ ਤੋਂ ਬਾਅਦ ਹੈਗੇ ਆ ਯੁਵਰਾਜ ਸਿੰਘ ਧਨ ਧਰਨੀ ਅਤੇ ਉਸ ਤੋਂ ਬਾਅਦ ਹੈਗੇ ਆ ਬਾਜਵਾ ਫੈਮਿਲੀ, ਸੁਖਦੀਪ ਢਿੱਲੋਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਇੰਨੇ ਸੋਹਣੇ ਸੋਹਣੇ ਕਮੈਂਟ ਕਰੇ ਨੇ ਅਤੇ ਵਿਸ਼ ਕਰਿਆ ਹੈ। Thank you ਜੀ, ਤੁਹਾਡਾ ਦਿਲੋਂ thank you ਕਰਦੇ ਆ ਵਾਰ-ਵਾਰ। ਅਤੇ ਅੱਗੇ ਹੈਗੇ ਨੇ ਪ੍ਰਭਨੂਰ ਮੱਲੀ, ਉਸ ਤੋਂ ਬਾਅਦ ਹੈਗੇ ਨੇ ਅਮਨਦੀਪ ਕੌਰ। ਇਹ ਦੀਦੀ ਨੇ ਪਹਿਲਾਂ ਜਦੋਂ ਪਹਿਲੀ ਵਾਰ ਮੇਰੇ ਚੈਨਲ 'ਤੇ ਮੈਸੇਜ ਕਰਿਆ ਸੀ, ਉਦੋਂ ਕਿਹਾ ਸੀਗਾ, ਕਹਿੰਦੇ ਵੀ ਆਪਣਾ ਨਾਮ ਸੇਮ ਹੋ ਗਿਆ। ਹਾਂਜੀ ਦੀਦੀ, ਆਪਣਾ ਨਾਮ ਦੋਹਾਂ ਦਾ ਸੇਮ ਹੋ ਗਿਆ, ਅਮਨਦੀਪ ਕੌਰ, ਹੈ ਨਾ। ਤੁਹਾਨੂੰ ਪਤਾ ਹੀ ਹੈ ਮੇਰਾ ਨਾਮ ਵੀ ਅਮਨਦੀਪ ਕੌਰ ਆ। ਅਤੇ ਚਲੋ ਜੀ, ਅੱਗੇ ਹੈਗੇ ਆ ਪ੍ਰਦੀਪ ਔਲਖ, ਉਸ ਤੋਂ ਬਾਅਦ ਹੈਗੇ ਆ ਬਾਲੀਵੁੱਡ ਮਿਊਜਿਕ, ਉਸ ਤੋਂ ਬਾਅਦ ਹੈਗੇ ਆ ਸ਼ਰਨ ਫੈਮਿਲੀ ਬਲੌਗ। ਇਹਨਾਂ ਦਾ ਵੀ ਚੈਨਲ ਹੁਣੇ ਹੁਣੇ ਮੋਨੋਟਾਈਜ਼ ਹੋਇਆ, ਇੱਕ ਦੋ ਦਿਨ ਹੋਏ ਨੇ। ਅਤੇ ਉਸ ਤੋਂ ਬਾਅਦ ਅੱਗੇ ਹਰਨੂਰ ਚਹਿਲ, ਅੱਗੇ ਹੈਗੀ ਆ ਗੁਨਰੀਤ ਸਾਹਿਬ ਬਲੌਗਸ, ਇਹ ਵੀ ਬਲੌਗਸ ਪਾਉਂਦੇ ਨੇ। ਅਤੇ ਅਰਮਾਨ ਸਿੰਘ। ਅਤੇ ਹਾਂਜੀ, ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਦੁਬਾਰਾ ਦੁਬਾਰਾ ਫੇਰ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਅਤੇ ਇਸੇ ਤਰ੍ਹਾਂ ਜੀ ਵੀਡੀਓ ਨੂੰ ਪਿਆਰ ਦਿੰਦੇ ਰਹੋ ਅਤੇ ਰੋਜ਼-ਰੋਜ਼ ਪਿਆਰੇ ਪਿਆਰੇ ਮੈਸੇਜ ਕਰਦੇ ਰਹੋ ਅਤੇ ਅਸੀਂ ਤੁਹਾਡੇ ਪੈਸ ਮੈਸੇਜ ਪੜ੍ਹ ਪੜ੍ਹ ਕੇ ਹੈ ਨਾ ਖੁਸ਼ ਹੁੰਦੇ ਰਹੀਏ, ਕਿਉਂਕਿ ਜੀ ਹੈ ਨਾ ਮੈਸੇਜਾਂ ਨਾਲ ਹੁੰਦਾ ਤਾਂ ਕੁਛ ਨਹੀਂ, ਬਸ ਹੌਸਲਾ ਜਿਹਾ ਮਿਲ ਜਾਂਦਾ ਹੈ ਨਾ। ਅਤੇ ਇਸੇ ਤਰ੍ਹਾਂ ਹੈ ਨਾ ਤੁਸੀਂ ਪਲੀਜ਼ ਵੀਡੀਓ ਨੂੰ ਵਾਚ ਕਰਿਆ ਕਰੋ ਅਤੇ ਤਾਂ ਜੋ ਹੈ ਨਾ ਆਪਣਾ ਵਾਚ ਟਾਈਮ ਕੰਪਲੀਟ ਹੋ ਜਾਵੇ। ਅਤੇ ਜੇਕਰ ਤੁਹਾਨੂੰ ਵੀ ਸਾਡੀ ਸਪੋਰਟ ਦੀ ਜ਼ਰੂਰਤ ਆ ਤਾਂ ਅਸੀਂ ਜ਼ਰੂਰ ਕਰਾਂਗੇ। ਵੈਸੇ ਤਾਂ ਜੀ ਦੇਖੋ ਜੀ, ਜੋ ਜਿਹੜੇ ਮੈਨੂੰ ਮਤਲਬ ਮੈਸੇਜ ਕਰਦੇ ਨੇ ਅਤੇ ਮਤਲਬ ਜਿਹੜੇ ਬਲੌਗ ਬਣਾਉਂਦੇ ਨੇ, ਉਹਨਾਂ ਦੇ ਬਲੌਗ ਮੈਂ ਵੀ ਦੇਖਦੀ ਹਾਂ ਫਿਰ, ਹੈ ਨਾ, ਕਿਉਂਕਿ ਜੀ ਇੱਕ ਦੂਜੇ ਦੀ ਮਦਦ ਨਾਲ ਹੀ ਆਪਾਂ ਅੱਗੇ ਜਾ ਸਕਦੇ ਹਾਂ। ਜੇ ਇੱਕ ਦੂਜੇ ਦੀ ਮਦਦ ਕਰਾਂਗੇ, ਹੈ ਨਾ, ਅਤੇ ਕਹਿੰਦੇ ਹੁੰਦੇ ਆ ਜੇ ਕ ਕਿਸੇ ਦਾ ਭਲਾ ਕਰਾਂਗੇ ਤਾਂ ਹੀ ਆਪਣਾ ਭਲਾ ਹੋਊਗਾ। ਜੇ ਆਪਾਂ ਕਿਸੇ ਦੇ ਬਲੌਗ ਦੇਖਾਂਗੇ ਤਾਂ ਹੀ ਆਪਣੇ ਕੋਈ ਦੇਖੂਗਾ। ਤਾਂ ਕਰਕੇ ਜੀ ਜਦੋਂ ਵੀ ਮੇਰਾ ਟਾਈਮ ਲੱਗਦਾ, ਇਹ ਨਹੀਂ ਗਾ ਵੀ ਹੈ ਨਾ ਮੈਂ ਜਦੇ ਦੇਖ ਲੈਂਦੀ ਹਾਂ, ਨਹੀਂ, ਜਦੋਂ ਵੀ ਦਿਹਾੜੀ ਦੇ ਵਿੱਚ ਮੇਰਾ ਟਾਈਮ ਲੱਗਦਾ ਮੈਂ ਬਲੌਗ ਜ਼ਰੂਰ ਦੇਖਦੀ ਹਾਂ। ਸ਼ਾਇਦ ਮੈਂ ਮੈਸੇਜ ਕਰਨ ਨੂੰ ਨਹੀਂ ਟਾਈਮ ਲੱਗਦਾ ਹੈਗਾ ਮੇਰਾ, ਹੈ ਨਾ, ਤੁਹਾਨੂੰ ਪਤਾ ਹੀ ਆ ਕੰਮਾਂ ਕਾਰਾਂ ਦੇ ਵਿੱਚ। ਪਤਾ ਮੈਂ ਕੀ ਕਰਦੀ ਹਾਂ, ਜਦੋਂ ਰੋਟੀ ਵਗੈਰਾ ਲਾਉਂਦੀ ਹਾਂ ਜਾਂ ਕੁਛ ਹੋਰ ਹੈ ਨਾ ਕੰਮ ਕਰਦੀ ਹਾਂ, ਉਦੋਂ ਮੈਂ ਬਲੋਕ ਲਾ ਲੈਂਦੀ ਹੁੰਦੀ ਹਾਂ, ਉਦੋਂ ਦੇਖਦੀ ਹੁੰਦੀ ਹਾਂ ਅਤੇ ਨਾਲੇ ਬਲੋਕ ਚੱਲੀ ਜਾਂਦਾ ਹੁੰਦਾ, ਨਾਲੇ ਮੇਰਾ ਕੰਮ ਹੋ ਜਾਂਦਾ ਹੈ ਨਾ। ਹੁਣ ਬੈਠ ਕੇ ਤਾਂ ਇੰਨੇ ਮਤਲਬ ਵਿਹਲੇ ਤਾਂ ਇੰਨੇ ਹੁੰਦੇ ਨਹੀਂ ਕਿ ਬੈਠ ਕੇ ਬਲੋਗ ਦੇਖ ਲਈਏ, ਪਰ ਆਪਾਂ ਜੀ ਬਲੋਗ ਸਾਰਿਆਂ ਦੇ ਦੇਖਦੇ ਹਾਂ।
ਸਾਰਿਆਂ ਨੂੰ ਸਪੋਰਟ ਕਰਦੇ ਹਾਂ, ਫੁੱਲ ਵਾਚ ਜ਼ਰੂਰ ਕਰਦੇ ਹਾਂ ਹਰੇਕ ਦੀ ਵੀਡੀਓ। ਕਈ ਵਾਰ ਜੀ ਮੇਰੇ ਤੋਂ ਮੈਸੇਜ ਕਰਨ ਤੋਂ ਰਹਿ ਜਾਂਦਾ ਅਤੇ ਕਈ ਵਾਰ ਮੈਂ ਕਰ ਵੀ ਦਿੰਦੀ ਹਾਂ ਜਦੋਂ ਮੇਰੇ ਹੱਥ ਸਾਫ਼ ਹੋਣ, ਹੈ ਨਾ। ਜਿਵੇਂ ਹੁਣ ਜੇ ਹੱਥ ਗਿੱਲੇ ਹੁੰਦੇ ਆ ਜਾਂ ਕਿਤੇ ਪਾਣੀ 'ਚ ਕੋਈ ਕੰਮ ਕਰਦੇ ਆ ਜਾਂ ਆਟੇ ਵਗੈਰਾ 'ਚ ਲਿਬੜੇ ਹੁੰਦੇ ਆ, ਫਿਰ ਨਹੀਂ ਹੁੰਦਾ ਹੈਗਾ ਮੈਸੇਜ, ਉਦੋਂ ਵੀਡੀਓ ਮੁੱਕ ਜਾਂਦੀ ਆ ਅਤੇ ਨਾਲ ਦੀ ਨਾਲ ਹੋਰ ਲੱਗ ਜਾਂਦੀ ਆ, ਤਾਂ ਕਰਕੇ ਮੈਸੇਜ ਨਹੀਂ ਲਿਖ ਹੁੰਦਾ ਹੈਗਾ ਬਿਜੀ ਕਰਕੇ। ਪਰ ਆਪਾਂ ਜੀ ਵੀਡੀਓ ਸਾਰਿਆਂ ਦੀ ਦੇਖਦੇ ਹਾਂ, ਬਹੁਤ ਸੋਹਣੇ ਬਲੌਗ ਬਣਾਉਂਦੇ ਨੇ ਸਾਰੇ। ਅਤੇ ਚਲੋ ਜੀ, ਹੈ ਨਾ, ਤੁਹਾਡਾ ਸਾਰਿਆਂ ਦਾ ਫੇਰ ਸਾਰਿਆਂ ਦਾ ਧੰਨਵਾਦ ਜੀ। ਇੱਥੇ ਹੁਣ ਜੀ ਮੇਰੀਆਂ ਮੈਸਾਂ ਐਨ ਨਲਾਈਆਂ ਗਈਆਂ, ਦੇਖੋ ਕਿੰਨਾ ਪਿੰਡਾ ਚਮਕਣ ਲੱਗ ਗਿਆ ਇਹਨਾਂ ਦਾ। ਅਤੇ ਹੁਣ ਆਪਾਂ ਪਾਣੀ ਫੇਰ ਦਾਂਗੇ ਫਰਸ਼ ਦੇ ਉੱਤੇ, ਜਿਹੜਾ ਗੋਹਾ ਵਗੈਰਾ ਪਿਆ ਏ ਇਹ ਸਾਰਾ ਰੁੜ ਜੂਗਾ ਪਾਣੀ ਦੇ ਨਾਲ। ਇੱਥੇ ਮੇਰਾ ਬਾਲ ਘੱਟ ਸੀਗਾ ਕਰਿਆ ਹੋਇਆ, ਹੋਰ ਥੋੜ੍ਹਾ ਜਿਹਾ ਤੇਜ਼ ਕਰ ਲਾਂਗੇ, ਫਿਰ ਗੋਹਾ ਵਧੀਆ ਰੁੜ ਜਾਂਦਾ ਸਾਰਾ ਹੀ ਜਿਹੜਾ ਹੁੰਦਾ ਫਰਸ਼ 'ਤੇ, ਫਰਸ਼ ਐਨ ਸਾਫ਼ ਹੋ ਜਾਂਦਾ। ਅਤੇ ਕਿਉਂਕਿ ਜੀ ਇਹ ਵੇਸਟ ਤਾਂ ਹੁੰਦਾ ਨੀਗਾ ਪਾਣੀ, ਆਪਣੇ ਪੱਠਿਆਂ ਨੂੰ ਹੀ ਜਾਂਦਾ ਏ। ਹੁਣ ਤਾਂ ਵੈਸੇ ਪੱਠਿਆਂ ਨੂੰ ਰੱਬ ਲਾਈ ਜਾਂਦਾ ਏ, ਫਿਰ ਵੀ ਖਾਲ ਦੇ ਵਿੱਚ ਸਟੋਰ ਹੋ ਜਾਂਦਾ। ਅਤੇ ਖਾਲ ਕਾਫੀ ਬੜਾ ਏ ਆਪਣਾ, ਉਹ ਭਰ ਜਾਂਦਾ। ਉਸ ਤੋਂ ਬਾਅਦ ਜਦੋਂ ਮੋਟਰ ਚਲਾਉਂਦੇ ਹਾਂ ਫਿਰ ਆਪਣੇ ਖੇਤਾਂ ਨੂੰ ਚਲੇ ਜਾਂਦਾ ਹੈ ਪਾਣੀ। ਚਲੋ ਜੀ, ਹੈ ਨਾ, ਅਤੇ ਵੀਡੀਓ ਨੂੰ ਫੁੱਲ ਵਾਚ ਤੁਸੀਂ ਜ਼ਰੂਰ ਕਰਿਆ ਕਰੋ। ਜੇ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਆਪਾਂ ਨੇ ਕੰਮ ਵਗੈਰਾ ਕਰਤੇ ਹੁਣ। ਇਸ ਤੋਂ ਬਾਅਦ ਮੈਂ ਹੁਣ ਡੰਗਰਾਂ ਦਾ ਸਾਫ਼ ਕਰਕੇ ਹੁਣ ਜਾਊਂਗੀ ਜੀ ਪੱਠੇ ਚੁਕਾਉਣ, ਕਿਉਂਕਿ ਜੀ ਪੱਠੇ ਵੀ ਜ਼ਰੂਰੀ ਨੇ, ਵੀ ਰੋਜ਼ ਦਾ ਕੰਮ ਆ, ਜੇ ਨਹੀਂ ਵੱਢਦੇ ਹੈਗੇ ਇਸ ਟਾਈਮ ਅਤੇ ਫਿਰ ਹਾਂਜੀ ਪੱਠੇ ਵੀ ਹੈ ਨਾ ਵੱਢਣੇ ਜ਼ਰੂਰੀ ਨੇ। ਜੇ ਨਹੀਂ ਵੱਢਦੇ ਹੈਗੇ ਤਾਂ ਫਿਰ ਦੁਪਹਿਰੇ ਔਖਾ ਹੋ ਜਾਂਦਾ ਹੈ ਪਾਉਣੇ, ਫਿਰ ਧੁੱਪਾਂ ਦੇ ਵਿੱਚ ਵੱਢਣੇ ਔਖੇ ਹੋ ਜਾਂਦੇ ਆ, ਤਾਂ ਕਰਕੇ ਸਾਨੂੰ ਸਵੇਰੇ ਸਵੇਰੇ ਹੀ ਵੱਢ ਕੇ ਰੱਖਣੇ ਪੈਂਦੇ ਨੇ। ਅਤੇ ਵੈਸੇ ਤਾਂ ਇਸ ਵੇਲੇ ਗਿੱਲੇ ਹੁੰਦੇ ਨੇ, ਫਿਰ ਵੀ ਚਲੋ ਅਸੀਂ ਵੱਢ ਕੇ ਮਸ਼ੀਨ ਦੇ ਮਗਰ ਲਾ ਲੈਂਦੇ ਹਾਂ ਅਤੇ ਅੰਦਰ ਪਏ ਚਲੋ ਸੁੱਕੀ ਜਾਂਦੇ ਨੇ, ਫਿਰ ਟੋਕਾ ਕਰਕੇ ਰੱਖਿਆ ਹੋਇਆ ਪੈ ਜਾਂਦਾ। ਚਲੋ ਜੀ, ਸਾਰੇ ਹੋ ਗਏ ਸਾਫ਼। ਅਤੇ ਹੁਣ ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਅਤੇ ਤੁਸੀਂ ਅੱਗੇ ਜੁੜੇ ਰਹੋ। ਤੁਹਾਨੂੰ ਦਿਖਾਉਂਦੇ ਹਾਂ ਜੀ ਸ਼ਾਮ ਦੀ ਥੋੜ੍ਹੀ ਜਿਹੀ ਕਲਿੱਪ ਲਈ ਸੀਗੀ ਮੈਂ, ਅਤੇ ਉਹ ਇਸੇ ਹੀ ਬਲੌਗ ਦੇ ਨਾਲ ਜੋੜੀ ਹੋਈ ਆ। ਦੇਖਿਓ ਸਾਡੇ ਕਿੰਨੀ ਹਵਾ ਚੱਲ ਰਹੀ ਹੈ ਇੱਧਰ, ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ, ਠੰਡਾ ਮੌਸਮ ਹੋਇਆ ਪਿਆ ਏ। ਅਤੇ ਚਲੋ ਜੀ, ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਓਕੇ, ਬਾਏ ਬਾਏ, ਟਾਟਾ।
ਦੇਖੋ ਜੀ, ਸ਼ਾਮ ਦਾ ਵੇਲਾ, ਇਹ ਟਾਈਮ ਸਾਢੇ ਸੱਤ ਕੁ ਦਾ ਹੋ ਚੁੱਕਿਆ ਹੈ। ਹਵਾ ਕਾਫੀ ਚੱਲ ਰਹੀ ਹੈ। ਮੈਂ ਤਾਂ ਹੁਣ ਰੋਟੀ ਲਾ ਕੇ ਆਈ ਹਾਂ ਅੰਦਰੋਂ ਤੇ ਹਵਾ ਤਾਂ ਕਾਫੀ ਟਾਈਮ ਦੀ ਚੱਲ ਰਹੀ ਹੈ। ਦੇਖੋ ਕਿੰਨੀ ਹਵਾ, ਪੂਰਾ ਬਹੁਤ ਤੇਜ਼ ਹੋਇਆ ਪਿਆ ਹੈ। ਲੱਗਦਾ ਅੱਜ ਫੇਰ ਮੀਂਹ ਆਊਗਾ। ਰਾਤ ਨੂੰ ਰੋਜ਼ ਹੀ ਆ ਜਾਂਦਾ ਹੁਣ ਤਾਂ, ਬੱਦਲ ਬਹੁਤ ਜ਼ਿਆਦਾ ਹੋਇਆ ਪਿਆ। ਆਪਣੇ ਇੱਥੇ ਇੱਕ ਦਰਖਤਾਂ ਕਰਕੇ ਹਵਾ ਲੱਗਦੀ ਵੀ ਬਹੁਤ ਹੈ। ਕੀ ਹੋ ਗਿਆ ਤੈਨੂੰ? ਮੈਂ ਭਾਂਡੇ ਮਾਂਜਣ ਵਾਲੇ ਪਏ ਨੇ, ਰੋਟੀ ਲਾ ਕੇ ਮੈਂ ਭਾਂਡੇ ਮਾਂਜਣੇ। ਮੈਂ ਪਹਿਲਾਂ ਤੁਹਾਨੂੰ ਦਿਖਾ ਦਾਂ, ਥੋੜ੍ਹਾ ਸ਼ੂਟ ਕਰ ਲਈਏ ਆਪਾਂ। ਦੇਖੋ, ਹਵਾ ਚੱਲ ਰਹੀ ਹੈ ਠੰਡੀ ਠੰਡੀ। ਸਾਡੇ ਵੱਲ ਦਰਖਤ ਦੇਖ ਲਓ ਕਿੰਨੇ ਨੇ, ਬਹੁਤ ਜ਼ਿਆਦਾ ਦਰਖਤ ਨੇ। ਕਦੇ ਦਿਨ 'ਚ ਵੀਡੀਓ ਬਣਾ ਕੇ ਦਿਖਾਉਂਗੀ ਤੁਹਾਨੂੰ। ਆਪਣੇ ਦਰਖਤਾਂ ਦਾ ਘਾਟਾ ਨਹੀਂ ਗਾ, ਇੱਧਰ ਬਹੁਤ ਦਰਖਤ ਨੇ ਦੂਰ ਦੂਰ ਤੱਕ। ਆਪਣੇ ਇੱਧਰ ਪੂਲਰ ਸਫੈਦੇ ਵਾਧੂ ਨੇ। ਸਾਡੇ ਤਾਂ ਘਰ ਦੇ ਵਿੱਚ ਵੀ ਬਥੇਰੇ ਲਾਏ ਹੋਏ ਨੇ। ਆਹ ਦੇਖੋ, ਉਹ ਬਾਹਰ ਵੀ ਨੇ ਤੇ ਆਪਣੇ ਖੇਤਾਂ ਦੇ ਨਾਲ ਨਾਲ ਵੀ ਨੇ ਰੋਡ ਤੇ। ਉੱਪਰ ਬਹੁਤ ਸੋਹਣੀ ਹਵਾ ਲੱਗਦੀ ਹੈ ਇੱਥੇ ਵਿਹੜੇ 'ਚ। ਅੱਜ ਤਾਂ ਕਮਰੇ 'ਚ ਵੀ ਹਵਾ ਵਧੀਆ ਆ ਰਹੀ ਹੈ। ਚਲੋ ਜੀ, ਭਾਂਡੇ ਵਗੈਰਾ ਚੱਕ ਲਈਏ, ਹਨੇਰਾ ਹੋ ਜਾਣਾ।